ਹਾਂਜੀ, ਕਿੱਦਾਂ ਸਾਰੇ? ਕਰਿਆ ਅੱਜ ਦੂਆ ਪਾਣੀ ਸ਼ੁਰੂ, ਚਲਾਈਆਂ ਅੱਜ ਮੋਟਰਾਂ। ਅਠਾਰਾਂ ਸਤਾਰਾਂ ਨਵੰਬਰ ਦਾ ਲੱਗਿਆ ਵਾ ਪਾਣੀ, ਉਹਦੇ ਕਰਕੇ ਹੁਣ ਟਾਈਮ ਜਿਹਾ ਵੀ ਹੈਗਾ ਏ। ਨਾਲੇ ਹੁਣ ਮੀਂਹ ਵਾਲਾ ਕੰਮ ਤਾਂ ਗਿਆ ਦੂਰ। ਤਿਆਰੀ ਹੈ ਜੀ ਮਿੱਲ ਨੂੰ। ਦੇਖਦੇ ਕਿੰਨਾ ਕੁ ਭੀੜ ਆ। ਖੜਾ ਆਪਣਾ ਜਹਾਜ਼, ਦੱਸ ਦਿੰਦਾ ਤੁਹਾਨੂੰ ਕਿੰਨੀ ਕੁ ਭੀੜ ਆ। ਲਓ ਜੀ, ਪਹੁੰਚ ਗਏ ਮਿੱਲ 'ਚ। ਮਿੱਲ ਚੱਲ ਰਿਹਾ। ਟਰਾਲੀਆਂ ਹੈਗੀਆਂ ਮੇਰੇ ਅੱਗੇ ਪੰਜਾਹ, ਦੇਖਦੇ ਕਦੋਂ ਕੁ ਤੱਕ ਹੁੰਨੇ ਵਿਹਲੇ। ਪੰਜਾਹ ਟਰਾਲੀਆਂ ਮੇਰੇ ਅੱਗੇ। ਆਪਣੇ ਬੱਚਿਆਂ ਨੂੰ ਨਾ ਆਪਣੀ ਕਿਰਤ ਨਾਲ ਜ਼ਰੂਰ ਜੋੜੋ, ਕਿਉਂਕਿ ਕਿਸੇ ਦੇ ਅੰਡਰ ਕੰਮ ਕਰਨ ਨਾਲੋਂ ਆਪਣੇ ਘਰ ਦਾ ਕੰਮ, ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਨਾ ਬੜਾ ਵਧੀਆ ਲੱਗਦਾ। ਅੱਜ ਲਾਉਣ ਲੱਗੇ ਤੇ ਜਵੀ ਨੂੰ ਪਾਣੀ, ਗੁਰਸਹਿਜ ਨੂੰ ਵੀ ਛੁੱਟੀ ਆ। ਦਰਸ਼ਨ ਕਰੋ ਜੀ ਗੁਰਦੁਆਰਾ ਠੰਡਾ ਬੁਰਜ ਦੇ। ਇਸ ਵਾਰ ਲੱਗੇ ਸਾਨੂੰ ਢਾਈ ਘੰਟੇ ਲਾਈਨ 'ਚ ਲੱਗ ਕੇ ਮੱਥਾ ਟੇਕਣ ਨੂੰ। ਸੰਗਤ ਬਹੁਤ ਜ਼ਿਆਦਾ ਸੀਗੀ ਇਸ ਵਾਰ। ਅੱਗੇ ਅੱਗੇ ਬਹੁਤ ਜ਼ਿਆਦਾ ਫਰਕ ਪੈ ਰਿਹਾ ਨੌਜਵਾਨ ਪੀੜ੍ਹੀ ਦਾ, ਸਿੱਖੀ ਨਾਲ ਵੱਧ ਤੋਂ ਵੱਧ ਜੁੜ ਰਹੀ ਹੈ। ਵਾਹਿਗੁਰੂ ਕਰਨ ਕਿਰਪਾ। ਅੱਜ ਹੈਗੀ ਸੀਗੀ ਧੁੱਪਾਂ, ਆਪਾਂ ਨੇ ਪੱਤੀ ਹਟਾ ਕੇ ਟਰੈਕਟਰ ਨਾਲ ਲਾਗ ਤੋਂ, ਕਿਉਂਕਿ ਇਹ ਮੋਢਾ ਆਪਾਂ ਨੇ ਇਹ ਪੱਟਣਾ, ਗਾਹਾਂ ਪੱਟ ਕੇ ਫਿਰ ਗੰਨਾ ਹੀ ਦੁਬਾਰੇ ਬੀਜਣਾ, ਤਾਂ ਕਰਕੇ ਆਪਾਂ ਨੇ ਟਰੈਕਟਰ ਨਾਲੇ ਪੱਤੀ ਹਟਾਤੀ। ਇਹ ਤੋਂ ਬਾਅਦ ਪੱਤੀ ਫੂਕ ਕੇ ਆਪਾਂ ਨੇ ਇਹ ਤਵੀਆਂ ਗੱਲ ਵਾਹ ਦੇਣਾ ਦੋ ਵਾਰ। ਉਸ ਤੋਂ ਬਾਅਦ ਫਿਰ ਕਰਾਂਗੇ ਇਹਦੀ ਤਿਆਰੀ ਗੰਨਾ ਬੀਜਣੇ ਦੀ।
ਤੂੰ ਇਹਨੂੰ ਛੱਡ ਦੇ ਯਾਰ, ਟਾਇਰ ਖੋਲ। ਬਚਾ ਕੇ, ਬਚਾ ਕੇ, ਕਾਹਲੀ ਨਹੀਂ ਕਰਨੀ ਜਮਾਂ ਹੀ। ਪਹਿਲਾਂ ਦੋਏ ਖੋਲ ਲਾ ਉਹ। ਕੱਢ ਲਾ ਪਿੰਨ, ਨਿਕਲ ਗਈ। ਹੁਣ ਦੂਈ ਵੀ ਕੱਢ ਲਾ। ਹੌਲੀ ਹੌਲੀ ਹੌਲੀ, ਗਿੱਲਾ ਇੱਥੇ, ਹੌਲੀ। ਸਿਖਾ ਦਈਏ ਬੰਦੇ ਨੂੰ ਕੰਮ। ਬਸ ਬਸ, ਹੁਣ ਟਾਇਰ ਥੱਲੇ ਸਿੱਟ ਕੇ ਸਾਈਡ ਹੋ ਜਾ, ਪਰਾਂ ਰਹੀਂ ਆਪ। ਸਾਈਡ ਪਰ ਤਾਂ ਸਿੱਟ ਦੇ, ਹਾਂ, ਇੱਧਰ ਧੱਕਾ ਲਾ ਦੇ। ਟਾਇਰ ਨੂੰ ਨਹੀਂ ਪੁੱਤ। ਚੱਲ ਠੀਕ ਆ, ਪਾ ਹੁਣ ਪਿੰਨਾ। Very good.
ਕਰਤੀ ਜੀ ਤਿਆਰੀ ਪਿਆਜ਼ਾਂ ਦੀ। ਦੋ ਕੁ ਕਿਆਰੇ ਲਾ ਕੇ ਦੇਖਦੇ ਹਾਂ, ਪਨੀਰੀ ਆਪਣੇ ਘਰ ਦੀ ਹੈਗੀ ਆ, ਵੀ ਕਿੰਨੀ ਕੁ ਜਗ੍ਹਾ ਲੱਗਦੀ। ਜੇ ਗਾਹਾਂ ਵਧਿਆ ਫਿਰ ਇੱਕ ਦੋ ਕਿਆਰੇ ਹੋਰ ਗਾਹਾਂ ਕਰ ਲਾਂਗੇ। ਐਂ ਬਣਾਤੇ ਕਿਆਰੇ, ਲੱਗੇ ਪੱਧਰੇ ਕਰਨ।